ਆਪਣੀਆਂ ਮੰਗਾਂ ਨੂੰ ਲੈ ਕੇ ਆਂਗਣਵਾੜੀ ਵਰਕਰਾਂ ਨੇ ਸੰਗਰੂਰ ਦੇ ਬੱਤੀਆਂ ਵਾਲੇ ਚੌਂਕ ਨੂੰ ਚਾਰੋਂ ਪਾਸਿਓਂ ਘੇਰਿਆ ਤੇ ਧਰਨਾ ਲਗਾ ਦਿੱਤਾ ਹੈ। ਉਹਨਾਂ ਨੇ ਕਿਹਾ ਹੈ ਕਿ ਸਾਡੇ ਡਿਪਾਰਟਮੈਂਟ ਦੇ ਵੱਲੋਂ ਸਾਨੂੰ ਚਿੱਠੀਆਂ ਕੱਢੀਆਂ ਗਈਆਂ ਨੇ ਕਿ FRS ਦਾ ਕੰਮ ਕੀਤਾ ਜਾਵੇ, ਪਰ ਕੰਮ ਕਰਨ ਦੇ ਲਈ ਨਾ ਤਾਂ ਸਾਨੂੰ ਮੋਬਾਈਲ ਦਿੱਤੇ ਗਏ ਤੇ ਨਾ ਹੀ ਸਾਨੂੰ ਕੋਈ ਲੈਪਟਾਪ ਦਿੱਤਾ ਗਿਆ ਤੇ ਨਾ ਹੀ ਵਾਈਫਾਈ ਦੀ ਸਹੂਲਤ ਦਿੱਤੀ ਗਈ ਹੈ। ਸਰਕਾਰ ਸਾਨੂੰ ਮੋਬਾਈਲ ਦੇ ਰਿਚਾਰਜ ਦਾ 166 ਰੁਪਏ ਪ੍ਰਤੀ ਮਹੀਨਾ ਖਰਚਾ ਦਿੰਦੀ ਹੈ। ਸਾਡੀ ਸਰਕਾਰ ਤੋਂ ਮੰਗ ਹੈ ਕਿ ਸਾਨੂੰ ਵੱਧ ਮੋਬਾਈਲ ਭੱਤਾ ਟਾਈਮ ਤੇ ਦਿੱਤਾ ਜਾਵੇ, ਕਿਉਂਕਿ ਇੰਨੇ ਡਾਟੇ ਦੇ ਨਾਲ ਕੰਮ ਪੂਰਾ ਨਹੀਂ ਹੁੰਦਾ। ਉਹਨਾਂ ਨੇ ਕਿਹਾ ਹੈ ਕਿ ਅਸੀਂ FRS ਦਾ ਕੰਮ ਨਹੀਂ ਕਰਨਾ। ਜਿਹੜੇ ਲਾਭਪਾਤਰੀ ਨੇ ਉਹ ਆਪਣੇ ਫੇਸ ਦੀ ਫੋਟੋ ਨਹੀਂ ਕਰਵਾਉਣਾ ਚਾਹੁੰਦੇ। ਦੂਸਰਾ, KYC ਅਤੇ OTP ਦੇ ਸਿਸਟਮ ਦੇ ਨਾਲ ਗਾਹਕ ਨੂੰ ਆਇਡੈਂਟੀਫਾਈ ਕੀਤਾ ਜਾਂਦਾ ਹੈ। ਇੱਥੇ ਲੋਕਾਂ ਦੀ ਸ਼ਿਕਾਇਤ ਹੈ ਕਿ ਸਾਡੇ ਕੋਲੋਂ OTP ਲਿਆ ਜਾਂਦਾ ਹੈ ਤਾਂ ਸਾਡੇ ਖਾਤਿਆਂ ਦੇ ਵਿੱਚੋਂ ਪੈਸੇ ਨਿਕਲ ਜਾਂਦੇ ਨੇ। ਲੋਕ ਬਹਿਸਬਾਜ਼ੀ ਤੇ ਉਤਰ ਆਉਂਦੇ ਨੇ। ਮਹਿਕਮਾ ਵੀ ਸਾਡਾ ਸਾਥ ਨਾ ਦੇ ਕੇ ਸਾਨੂੰ ਹੀ ਕਹਿੰਦਾ ਹੈ ਕਿ ਲਾਭਪਾਤਰੀਆਂ ਨੂੰ ਜਾਗਰੂਕ ਕਰੋ। ਸਾਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਅਸੀਂ ਹੁਣ ਇਹ ਕੰਮ ਨਹੀਂ ਕਰਨਾ। ਇੱਥੇ ਇਹ ਵੀ ਕਿਹਾ ਗਿਆ ਹੈ ਕਿ 9 ਜੁਲਾਈ ਨੂੰ ਸਾਡੀ ਮੁਕੰਮਲ ਹੜਤਾਲ ਹੈ, ਜਿਸ ਦੇ ਵਿੱਚ ਸਾਰੀਆਂ ਜਥੇਬੰਦੀਆਂ ਸਾਡਾ ਸਹਿਯੋਗ ਕਰਨਗੀਆਂ।
ਮੇਰਾ ਨਾਮ ਮਨਦੀਪ ਕੁਮਾਰੀ, ਜ਼ਿਲ੍ਹਾ ਵਰਕਿੰਗ ਪ੍ਰਧਾਨ, ਬਲਾਕ ਦੀ ਪ੍ਰਧਾਨ।
ਮੈਮ, ਅੱਜ ਬਰਨਾਲਾ ਬੱਤੀਆਂ ਚੌਂਕ ਘੇਰਿਆ ਹੋਇਆ ਹੈਗਾ, ਕੀ ਮੰਗ ਹੈ ਜੀ ਆਪਣੀ?
ਅਸੀਂ ਸਰਕਾਰ ਤੋਂ ਤਪੇ ਹੋਏ ਨੇ। ਜਿਹੜਾ ਇਹ ਲਾਲ ਬੱਤੀ ਚੌਂਕ ਅੱਜ ਘੇਰਿਆ ਸੀਗਾ, ਜਿਹਦੇ ਵਿੱਚ ਸਾਨੂੰ ਸਾਡੇ ਡਿਪਾਰਟਮੈਂਟ ਵੱਲੋਂ ਚਿੱਠੀਆਂ ਕੱਢੀਆਂ ਜਾਂਦੀਆਂ ਨੇ ਕਿ FRS ਦਾ ਕੰਮ ਕੀਤਾ ਜਾਵੇ। ਉਹਦੇ ਵਿੱਚ ਨਾ ਤਾਂ ਸਾਨੂੰ ਮੋਬਾਈਲ ਦਿੱਤੇ ਗਏ ਨੇ, ਨਾ ਹੀ ਸਾਨੂੰ ਕੋਈ ਲੈਪਟਾਪ ਦੀ ਸੁਵਿਧਾ, ਨਾ ਹੀ ਕੋਈ ਵਾਈਫਾਈ ਦੀ ਸੁਵਿਧਾ। ਸਾਨੂੰ ਸਰਕਾਰ ਹੈ ਜਿਹੜੀ ਇੱਕ ਮਹੀਨੇ ਦਾ 166 ਰੁਪਏ 66 ਪੈਸੇ ਰਿਚਾਰਜ ਦੇ ਪੈਸੇ ਦਿੰਦੀ ਹੈ, ਜਿਹੜੀ ਬਹੁਤ ਲੰਬੇ ਸਮੇਂ ਬਾਅਦ ਸਾਨੂੰ ਜਿਹੜੇ ਪੈਸੇ ਨੇ ਉਹ ਮਿਲਦੇ ਨੇ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਨੂੰ ਜਿਹੜਾ ਮੋਬਾਈਲ ਭੱਤਾ ਉਹ ਮੁਕੰਮਲ ਦਿੱਤਾ ਜਾਵੇ, ਕਿਉਂਕਿ ਕੋਈ ਵੀ ਕੰਪਨੀ 166 ਰੁਪਏ ਦੇ ਵਿੱਚ ਇੰਨਾ ਡਾਟਾ ਨਹੀਂ ਦਿੰਦੀ ਜਿੰਨੇ ਡਾਟੇ ਤੇ ਅਸੀਂ ਕੰਮ ਕਰਨਾ ਹੁੰਦਾ। ਦੂਸਰਾ, ਸਾਨੂੰ ਸਰਕਾਰ ਮੋਬਾਈਲ ਦੇਵੇ, ਲੈਪਟਾਪ ਦੇਵੇ, ਵਾਈਫਾਈ ਦੇ ਕਨੈਕਸ਼ਨ ਦੇਵੇ, ਤਾਂ ਕਿ ਅਸੀਂ ਜਿਹੜਾ ਇਹ ਕੰਮ ਹੈ ਇਹ ਕਰ ਸਕੀਏ। ਅਸੀਂ FRS ਦਾ ਕੰਮ ਹੈ ਜਿਹੜਾ ਉਹ ਨਹੀਂ ਕਰਨਾ, ਕਿਉਂਕਿ 300 ਗ੍ਰਾਮ ਫੀਡ ਪਿੱਛੇ ਅਸੀਂ ਇਹ ਜਿਹੜਾ ਕੰਮ ਹੈ ਇਹ ਨਹੀਂ ਕਰਨਾ। ਔਰ ਸਾਡੇ ਲਾਭਪਾਤਰੀ ਨੇ ਜਿਹੜੇ ਉਹ ਸਾਡੇ ਆਪਦੇ ਫੇਸ ਦੀ ਫੋਟੋ ਨਹੀਂ ਕਰਾਉਣਾ ਚਾਹੁੰਦੇ। ਔਰ ਦੂਸਰਾ ਜਿਹੜਾ KYC ਤੇ OTP ਦਾ ਸਿਸਟਮ ਹੈ, ਹੁਣ ਉਹਨਾਂ ਦਾ ਵੈਰੀਫਾਈ ਕਰਨਾ, ਉਹਦੇ ਨਾਲ ਜਿਹੜੇ ਲਾਭਪਾਤਰੀਆਂ ਦੇ ਅਕਾਊਂਟ ਦੇ ਵਿੱਚੋਂ ਪੈਸੇ ਨਿਕਲ ਜਾਂਦੇ ਨੇ, ਜਿਸ ਕਰਕੇ ਉੱਥੇ ਆਂਗਣਵਾੜੀ ਵਰਕਰ ਦੋਸ਼ੀ ਪਾਇਆ ਜਾਂਦਾ। ਉਸ ਤੋਂ ਬਾਅਦ ਡਿਪਾਰਟਮੈਂਟ ਆ ਜਿਹੜਾ ਉਹ ਕਿਸੇ ਤਰੀਕੇ ਨਾਲ ਕੋਈ ਸਾਥ ਨਹੀਂ ਦਿੰਦਾ, ਕਿਉਂਕਿ ਅਸੀਂ ਪਹਿਲਾਂ ਵੀ ਜਿਹੜੇ ਸਾਡੇ ਲਾਭਪਾਤਰੀਆਂ ਦੇ ਪੈਸੇ ਨਿਕਲੇ ਤਾਂ ਅਸੀਂ ਡਿਪਾਰਟਮੈਂਟ ਨੂੰ ਜਿਹੜਾ ਇਹ ਪਹਿਲਾਂ ਵੀ ਲਿਖ ਕੇ ਦਿੱਤਾ। ਲਿਖ ਕੇ ਦੇਣ ਦੇ ਬਾਵਜੂਦ ਵੀ ਉਹਨਾਂ ਨੇ ਸਾਨੂੰ ਇਹ ਕਿਹਾ ਕਿ ਲਾਭਪਾਤਰੀਆਂ ਨੂੰ ਸੁਚੇਤ ਕਰੋ, ਕਿਸੇ ਨੂੰ OTP ਨਾ ਦਿੱਤੀ ਜਾਵੇ। ਬਕਾਇਦਾ ਉਸ ਦੇ ਕਿ ਜਿਹੜਾ ਅਸੀਂ ਫੋਨ ਨੰਬਰ ਦਿੱਤਾ, ਬੰਦੇ ਦਾ ਨਾਮ ਦਿੱਤਾ, ਉਹਨਾਂ ਤੇ ਸਾਈਬਰ ਕ੍ਰਾਈਮ ਦੇ ਵਿੱਚ ਰਿਪੋਰਟ ਕਰਨ ਦੀ ਬਜਾਏ ਸਾਨੂੰ ਮੁੜ ਤੋਂ ਹਦਾਇਤ ਕੀਤੀ ਗਈ। ਤਾਂ ਜਿਹੜੀ ਇਹ ਗੱਲਬਾਤ ਹੈ, ਇਹ ਸਾਡੀ ਇਹੀ ਚੱਲਦੀ ਹੈ ਕਿ ਅਸੀਂ FRS, KYC OTP ਦਾ ਕੰਮ ਨਹੀਂ ਕਰਨਾ। ਔਰ ਦੂਸਰਾ ਸਾਡਾ, ਜੇਕਰ ਸਾਨੂੰ ਦੁਬਾਰਾ ਤੋਂ ਲੈਟਰਾਂ ਇਹਨਾਂ ਨੇ ਕੱਢੀਆਂ ਤਾਂ 3 ਤਰੀਕ ਨੂੰ ਅਸੀਂ ਦੁਬਾਰਾ ਫੇਰ ਮੁੜ ਪ੍ਰੋਗਰਾਮ ਕਰਾਂਗੇ ਔਰ ਇੱਥੇ ਖੜ੍ਹ ਕੇ ਹੀ ਅਸੀਂ ਪ੍ਰੋਟੈਸਟ ਕਰਾਂਗੇ, ਸਰਕਾਰ ਦੀ ਮੁਰਦਾਬਾਦ ਕਰਾਂਗੇ। ਔਰ ਜਿਹੜਾ 9 ਜੁਲਾਈ ਦਾ ਸਾਡਾ ਪ੍ਰੋਗਰਾਮ ਹੈ, ਉਹ ਸਾਡੀ ਮੁਕੰਮਲ ਹੜਤਾਲ ਹੈ। ਉਹਦੇ ਵਿੱਚ ਸਾਡੇ ਸਾਰੀਆਂ ਜਥੇਬੰਦੀਆਂ ਸਹਿਯੋਗ ਕਰਨਗੀਆਂ, ਉਹ ਸਾਡਾ ਪ੍ਰੋਗਰਾਮ ਤੈਅ ਹੈ। 3 ਤਰੀਕ ਦਾ ਅਗਰ ਸਾਨੂੰ ਦੁਬਾਰਾ ਕੁਝ ਕਹਿੰਦੇ ਨੇ ਤਾਂ ਅਸੀਂ ਦੁਬਾਰਾ ਕਰਾਂਗੇ।
ਮੇਰਾ ਨਾਮ ਸਰਬਜੀਤ ਕੌਰ ਹੈ ਜੀ।
ਮੈਮ, ਅੱਜ ਧਰਨਾ ਲਗਾ ਰੱਖਿਆ, ਕੀ ਮੰਗ ਹੈ ਜੀ?
ਧਰਨਾ ਅੱਜ ਲਗਾਇਆ ਹੋਇਆ ਜੀ। ਸਰਕਾਰ ਲਗਾਤਾਰ 2018 ਤੋਂ ਸਾਡੇ ਤੋਂ ਪੋਸ਼ਣ ਟਰੈਕਰ ਦਾ ਕੰਮ ਕਰਾ ਰਹੀ ਹੈ ਔਰ ਸਰਕਾਰ ਨੂੰ ਜਿੱਥੋਂ ਕੁ ਸਾਨੂੰ ਜਾਣਕਾਰੀ ਮਿਲੀ ਹੈ ਕਿ ਸਰਕਾਰ ਨੂੰ ਸਾਡੇ ਮੋਬਾਈਲਾਂ ਵਾਸਤੇ ਸਾਡੇ ਵਿਭਾਗ ਨੂੰ ਪੈਸਾ ਵੀ ਦਿੱਤਾ ਗਿਆ ਸੀ, ਪਰ ਸਾਡੇ ਵਿਭਾਗ ਨੇ ਸਾਨੂੰ ਮੋਬਾਈਲ ਫੋਨ ਨਹੀਂ ਲੈ ਕੇ ਦਿੱਤੇ, ਕਿਉਂਕਿ 3 ਸਾਲਾਂ ਬਾਅਦ ਜਿਹੜਾ ਹੈਗਾ ਦੂਜੇ ਮੋਬਾਈਲ ਫੋਨ ਦਾ ਵੀ ਟਾਈਮ ਆ ਜਾਂਦਾ ਹੁੰਦਾ ਹੈ। ਸਾਨੂੰ ਲਗਾਤਾਰ 7 ਸਾਲ ਹੋ ਗਏ ਇਹ ਕੰਮ ਕਰਾਉਂਦਿਆਂ ਨੂੰ। 7 ਸਾਲ ਤੋਂ ਅਸੀਂ ਇਹ ਕੰਮ ਕਰ ਰਹੇ ਹਾਂ, ਹੁਣ ਨੂੰ ਸਾਡਾ ਤੀਜਾ ਮੋਬਾਈਲ ਆ ਜਾਣਾ ਸੀ। ਸਾਡੇ ਫੋਨ ਤੋਂ ਬਿਨਾਂ, ਬਿਨਾਂ ਹਥਿਆਰ ਤੋਂ ਸਾਨੂੰ ਲੜਨ ਵਾਸਤੇ ਮੈਦਾਨ ਵਿੱਚ ਛੱਡਿਆ ਹੋਇਆ ਹੈ। ਉਹਦੇ ਵਿੱਚ ਅਸੀਂ ਮੋਬਾਈਲ ਆਪਣੇ ਪੋਸ਼ਣ ਟਰੈਕਰ ਤੇ ਲਾਭਪਾਤਰੀਆਂ ਦਾ ਸਾਰਾ ਡਾਟਾ ਚੜ੍ਹਾਇਆ ਹੋਇਆ ਹੈ। ਹੁਣ ਵੀ ਜਿਹੜਾ ਹੈਗਾ ਸਾਡੇ ਲਾਭਪਾਤਰੀ ਨੇ ਬਹੁਤ ਸਾਰੀਆਂ ਠੱਗੀਆਂ ਹੋ ਰਹੀਆਂ ਨੇ, ਪੈਸਾ ਨਿਕਲ ਰਿਹਾ ਹੈ। ਔਰ ਜੇਕਰ ਕਿਸੇ ਲਾਭਪਾਤਰੀ ਦੇ ਅਕਾਊਂਟ 'ਚ ਪੈਸੇ ਨਹੀਂ ਹੁੰਦੇ, ਜਿਹੜੇ ਠੱਗੀ ਕਰਨ ਵਾਲੇ ਨੇ ਉਸ ਤੋਂ ਬਾਅਦ ਉਹਨਾਂ ਨੂੰ ਗਾਲਾਂ ਕੱਢਦੇ ਨੇ, ਉਹਨਾਂ ਦੀ ਬੇਇੱਜ਼ਤੀ ਕਰਦੇ ਨੇ। ਇਸ ਦੀ ਜ਼ਿੰਮੇਵਾਰ ਇਹ ਸਰਕਾਰ ਹੈ। ਹੁਣ ਉਸ ਤੋਂ ਬਾਅਦ 'ਚ ਨਵਾਂ ਇਹਨਾਂ ਨੇ ਫਰਮਾਨ ਲੈ ਕੇ ਆਏ ਨੇ ਕਿ ਜਿਹੜਾ ਅਸੀਂ 2 ਕਿਲੋ ਦੇ ਕਰੀਬ ਰਾਸ਼ਨ ਦਿੰਦੇ ਹਾਂ, ਉਹਦੇ ਵਿੱਚ ਮਿੱਠਾ ਦਲੀਆ, ਨਮਕੀਨ ਦਲੀਆ, ਖਿਚੜੀ ਤੇ ਮੁਰਮੁਰੇ ਹੁੰਦੇ ਨੇ। ਉਹ ਵੀ ਜਿਹੜਾ ਹੈਗਾ ਉਹਦੇ ਲਈ ਸਾਨੂੰ ਲਾਭਪਾਤਰੀ ਦੀ ਪਹਿਲਾਂ ਫੇਸ ਕੈਪਚਰਿੰਗ ਕਰਨੀ ਪਊਗੀ, ਫੋਟੋ ਖਿੱਚਣੀ ਪਊਗੀ। ਜੇਕਰ ਉਹ ਫੋਟੋ ਜਿਹੜੀ ਹੈਗੀ ਹੈ ਆਧਾਰ ਕਾਰਡ ਨਾਲ ਮੈਚਿੰਗ ਹੈ ਤਾਂ ਹੀ ਉਹ ਲਾਭਪਾਤਰੀ ਨੂੰ ਖਾਣਾ ਦੇ ਸਕਾਂਗੇ, ਅਦਰਵਾਈਜ਼ ਉਹ ਖਾਣਾ ਨਹੀਂ ਦੇ ਸਕਾਂਗੇ। ਕੁਝ ਸਾਡੇ ਕੋਲੇ ਗਰਭਵਤੀ ਮਾਵਾਂ ਆਉਂਦੀਆਂ ਨੇ, ਦੁੱਧ ਪਿਲਾਊ ਮਾਵਾਂ ਆਉਂਦੀਆਂ ਨੇ, ਕਈ ਲਾਭਪਾਤਰੀਆਂ ਦੇ ਜਿਹੜੇ ਸੱਸ ਖਾਣਾ ਲੈਣ ਆਉਂਦੀ ਹੈ, ਨਣਦ ਖਾਣਾ ਲੈਣ ਆਉਂਦੀ ਹੈ ਜਾਂ ਉਹਨਾਂ ਦੇ ਘਰ ਵਾਲਾ ਖਾਣਾ ਲੈਣ ਆਉਂਦਾ ਹੈ। ਉਸ ਤੋਂ ਬਾਅਦ ਅਸੀਂ ਮੇਨ ਜਿਹੜੇ ਲਾਭਪਾਤਰੀ ਨੂੰ ਖਾਣਾ ਦੇ ਸਕਾਂਗੇ। ਬਹੁਤ ਵਾਰੀ ਜਿਹੜੇ ਨੇ ਉਹਨਾਂ ਦੀ ਜਿਹੜੀ ਫੋਟੋ ਹੈ ਉਹਦੇ ਨਾਲ ਮੈਚ ਵੀ ਨਹੀਂ ਹੁੰਦੀ। ਇਸ ਤਰੀਕੇ ਨਾਲ ਜਿਹੜਾ ਹੈਗਾ ਸਰਕਾਰ ਜਿਹੜਾ ਹੈਗਾ ਗਰੀਬਾਂ ਦੇ ਮੂੰਹ ਚੋਂ ਨਿਵਾਲਾ ਖੋਹਣ ਜਾ ਰਹੀ ਹੈ। ਜਿਹੜੇ ਸਾਡੇ ਕੋਲੇ ਗਰੀਬ ਲਾਭਪਾਤਰੀਆਂ ਦੇ ਬੱਚੇ ਆਉਂਦੇ ਨੇ ਜਾਂ ਲੇਡੀਜ਼ ਆਉਂਦੀਆਂ ਨੇ, ਅਸੀਂ ਇਸ ਦਾ ਸਖਤ ਵਿਰੋਧ ਕਰਦੇ ਹਾਂ।
ਜੇ ਮੰਗ ਅੱਜ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਮੰਗਾਂ, ਤਾਂ ਅਗਲਾ ਐਕਸ਼ਨ ਕੀ ਹੋਵੇਗਾ?
ਜਿਹੜਾ ਅਗਲਾ ਐਕਸ਼ਨ ਹੋਊਗਾ, 9 ਤਰੀਕ ਦੀ ਸਾਡੀ ਮੁਕੰਮਲ ਹੜਤਾਲ ਹੈ ਜੀ, ਉਹਦੇ ਵਿੱਚ ਅਸੀਂ ਸ਼ਾਮਲ ਹੋਵਾਂਗੇ। ਉਸ ਤੋਂ ਬਾਅਦ 3 ਤਰੀਕ ਦਾ ਅਸੀਂ ਦੁਬਾਰਾ ਤੋਂ ਅਸੀਂ ਇੱਥੇ ਹੀ ਫਿਰ ਜਾਮ ਲਾ ਕੇ ਧਰਨਾ ਪ੍ਰੋਟੈਸਟ ਕਰਾਂਗੇ।